ਡਿੰਪਲ, ਉਹ ਕੁੜਤਾ ਪਜਾਮਾ ਕਿੱਥੇ ਜਿਹੜਾ ਮੈਂ ਪ੍ਰੈਸ ਕਰਨ ਵਾਸਤੇ ਗਿਆ ਸੀ?
ਹਾਂਜੀ। ਓਹੋ, ਉਹ ਤਾਂ ਯਾਰ ਮੈਂ ਭੁੱਲ ਗਈ ਸੱਚ। ਸੱਚੀ ਮੇਰੇ ਦਿਮਾਗ ਚੋਂ ਨਿਕਲ ਗਿਆ। ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੜਕੇ ਦੀ ਨਾ ਕਦੀ ਇੱਧਰ ਕੰਮ ਕਰੀ ਜਾਂਦੀ, ਕਦੀ ਉੱਧਰ, ਹੋ ਦਿਮਾਗ 'ਚ ਮੈਂ ਚੱਲ ਹੁਣ ਕਰ ਦਿੰਦੀ ਹਾਂ ਫਿਰ।
ਆਹੋ, ਕਾਹਨੂੰ ਟੈਨਸ਼ਨ ਲੈ ਰਹੀ ਹੈ, ਚੱਲ ਕੋਈ ਨਾ, ਪਤਾ ਮੈਨੂੰ ਕੱਲੀ ਜਾਣੀ ਵਿਚਲੀ ਪਈ ਆ ਤੂੰ, ਸਾਰੇ ਘਰ ਦਾ ਕੰਮ ਸਾਂਭਣਾ।
ਤੁਹਾਨੂੰ ਪਤਾ ਹੀ ਆ।
ਕੋਈ ਨਾ, ਮੇਰੀ ਗੱਲ ਸੁਣ, ਅਹ ਮੈਂ ਬਾਜ਼ਾਰ ਹੋ ਕੇ ਆਵਾਂਗਾ, ਕੁਛ ਘਰੇ ਖਾਣਾ ਹੋਵੇ, ਫਰੂਟ, ਦਵਾਈ ਬੂਟੀ ਜੋ ਚਾਹੀਦੀ ਹੈ ਮੈਨੂੰ ਦੱਸ ਦੇ, ਠੀਕ ਹੈ?
ਮੰਮੀ ਦੇ ਨਾ ਅਸਲ 'ਚ ਦਵਾਈ ਮੰਮੀ ਨੇ ਉੱਥੋਂ ਲਈ ਸੀਗੀ ਪਿੰਡੋਂ, ਤੇ ਉਹਦਾ ਪੱਤਾ ਜਿਹਾ ਖਤਮ ਹੋਇਆ ਪਿਆ, ਉਹ ਮੈਂ ਤੁਹਾਨੂੰ WhatsApp ਕਰ ਦਾਂਗੀ।
ਉਹ ਮੈਨੂੰ WhatsApp ਕਰ ਦੇ ਤੇ ਪੁੱਛ ਲਈ ਜੂਸ ਜਾਸ ਕੁਛ ਪੀਣਾ ਹੋਵੇ, ਠੀਕ ਹੈ?
ਉਹ ਮੈਂ ਤੁਹਾਨੂੰ ਲਿਆ ਦਾਂਗੀ। ਹਾਂ, ਜੂਸ ਤਾਂ ਮੰਮੀ ਵੈਸੇ ਅਨਾਰ ਦਾ ਹੀ ਪੀਂਦੇ ਹੁੰਦੇ ਨੇ। ਮੈਂ ਤਾਂ ਐਂ ਕਹਿੰਦੀ ਸੀ, ਉੱਥੋਂ ਕਢਾ ਕੇ ਕੀ ਲਿਆਉਣਾ ਜੀ, ਉਹ ਗੰਦਗੀ ਜਿਹੀ 'ਚ ਬਣਾਉਂਦੇ ਨੇ। ਤੁਸੀਂ ਅਨਾਰ ਲੈ ਆਇਓ, ਮੈਂ ਮੰਮੀ ਨੂੰ ਇੱਥੇ ਹੀ ਤਾਜ਼ੇ ਕੱਢ ਕੇ ਦੇ ਦੂੰ।
ਚੱਲ ਮੈਂ ਨਾਲ ਲਿਆ ਦਾਂਗਾ।
ਜੂਸਾਂ ਨਾਲੋਂ ਵਧੀਆ ਤਾਂ ਅਨਾਰ ਬੰਦਾ ਊਂ ਖਾ ਲੇ ਨਾ, ਉਹ ਸਹੀ ਰਹਿੰਦਾ।
ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਜਦੋਂ ਆਵਾਂ ਨਾ ਕੁੜਤਾ ਪਜਾਮਾ ਪਲੀਜ਼ ਪ੍ਰੈਸ ਕਰ।
ਮੈਂ ਕਰ ਦੇਣੀ। ਮੈਂ ਨਾ ਮੰਮੀ ਦੀ ਤੜਕੇ ਦੀ ਖਿਚੜੀ ਭੁੱਲ ਗਈ ਆ ਬਣਾਉਣੀ। ਹੁਣ ਮੈਂ ਖਿਚੜੀ ਧਰਦਾ, ਫਿਰ ਮੈਂ ਤੁਹਾਡਾ ਕੁੜਤਾ ਪਜਾਮਾ ਪ੍ਰੈਸ ਕਰ ਦੂੰ।
ਖਿਚੜੀ ਬਣਾ ਦੇ। ਕੋਈ ਨਾ, ਮੈਨੂੰ ਸਵੇਰੇ ਹੀ ਚਾਹੀਦਾ, ਬਟ ਕਰਦੀ ਜ਼ਰੂਰ ਪ੍ਰੈਸ ਮੇਰਾ, ਠੀਕ ਹੈ?
ਮੈਂ ਕਰ ਦਾਂਗੀ।
ਤੈਨੂੰ ਪਤਾ ਬਿਨਾ ਬਿਨਾ ਕਰੀਜ਼ ਦੇ ਮੈਂ ਪਾਉਂਦਾ ਨਹੀਂ ਕੋਈ ਵੀ ਚੀਜ਼।
ਅਨਾਰ ਲੈ ਆਇਓ। ਕੋਈ ਨਹੀਂ ਜੀ, ਮੈਂ ਕਰ ਦਿੰਦੀ ਆ। ਅਨਾਰ ਲੈ ਆਇਓ, ਪਰ ਦੋ ਤਿੰਨ ਕਿੱਲੋ ਲੈ ਆਇਓ।
ਹੂੰ, ਦੋ ਤਿੰਨ ਕਿੱਲੋ ਨਾਲ ਕੀ ਬਣਿਆ? ਇੱਕ ਜੂਸ ਚ ਲੱਗ ਜਾਂਦਾ ਤਿੰਨ ਦੋ ਤਿੰਨ ਕਿੱਲੋ ਦਾ ਇੱਕ ਗਲਾਸ।
ਉਹ ਤਾਂ ਮੈਂ ਮੈਂ ਤੁਹਾਨੂੰ ਕਹਿ ਰਹੀ ਜੂਸ ਨਹੀਂ ਬਣਾਉਂਦੇ ਆਪਾਂ, ਤਾਂ ਦਾਣੇ ਕੱਢ ਕੇ ਦੇ ਦੂੰ ਮੈਂ ਤਾਂ।
ਚੱਲ ਮੈਂ ਪੰਜ ਕਿੱਲੋ ਲਿਆਵਾਂ ਮੈਂ, ਕੋਈ ਨਾ, ਤੂੰ ਖਾ ਪੀ ਦੇ।
ਚਲ ਪੰਜ ਕਿੱਲੋ ਅਮਰੂਦ ਲੈ ਆਇਓ ਆਉਂਦੇ ਹੋਏ, ਵਧੀਆ ਵਧੀਆ ਤਾਜ਼ੇ ਜੇ।
ਦੇਖ ਤਾਂ ਲੈ, ਹਰੇਕ ਦਾ ਫਿਕਰ ਹੈ ਡਿੰਪਲ ਨੂੰ, ਕੱਲਾ ਮੇਰਾ ਹੀ ਨਹੀਂ। ਕਦੇ ਸੱਸ ਪਿੱਛੇ ਪਿੱਛੇ ਫਿਰਦੀ ਹੈ ਤੇ ਕਦੇ ਘਰ ਵਾਲੇ ਦੇ ਪਿੱਛੇ ਪਿੱਛੇ। ਵੀ ਮੈਂ ਤੇਰੀ ਮਾਂ, ਤੈਨੂੰ ਢਿੱਡੋਂ ਜਨਮ ਦਿੱਤਾ, ਤੂੰ ਮਾੜਾ ਮੋਟਾ ਤਾਂ ਸੋਚ ਹੂੰ ਵੀ ਮੇਰੀ ਮਾਂ ਅੰਦਰ ਕੱਲੀ ਬੈਠੀ ਹੈ, ਮੈਂ ਦੋ ਮਿੰਟ ਉਹਦੇ ਕੋਲ ਹੀ ਬਹਿ ਜਾ। ਹਾਂ, ਕੋਈ ਫਿਕਰ ਹੀ ਨਹੀਂ ਹੈਗਾ। ਇਸ ਤੋਂ ਵਧੀਆ ਤਾਂ ਮੈਂ ਆਪਦੇ ਉੱਥੇ ਹੀ ਸੀਗੀ। ਦੇਖ ਤਾਂ ਸਹੀ, ਕੋਈ ਨਾ, ਆਪਦੀ ਧੀ ਹੋ ਕੇ ਵੀ ਨਾ ਇਹੋ ਜਿਹਾ ਕੁਛ ਕਰਦੀ ਹੈ ਤੂੰ ਆਪਦੀ ਮਾਂ ਨਾਲ। ਹੂੰ, ਕਿੰਨਾ ਪਿਆਰ ਸੀ ਤੇਰਾ ਮੇਰੇ ਨਾਲ, ਪਰ ਹੁਣ ਹੁਣ ਤਾਂ ਸਹੁਰਿਆਂ ਜੋਗਰੀ ਹੀ ਰਹਿ ਗਈ। ਕੋਈ ਗੱਲ ਨਹੀਂ, ਦੇਖਦੀ ਹਾਂ ਕਿੰਨਾ ਕੁ ਟਾਈਮ ਕਰੇਂਗੀ ਸਹੁਰਿਆਂ ਦਾ, ਕਰਨਾ ਪਊਗਾ ਕੁਛ ਨਾ ਕੁਛ।
ਲੈ ਦੋ ਕੱਪੜੇ ਧੋ।
ਮੰਮੀ, ਕੀ ਕਰਨ ਲੱਗੇ ਹੋ ਤੁਸੀਂ ਮਸ਼ੀਨ 'ਚ ਹੁਣ?
ਹਾਂ ਪੁੱਤ। ਪੁੱਤ ਮੈਂ ਆਖਿਆ ਦੋ ਕੁ ਕੱਪੜੇ ਜੇ ਧੋ ਦਾਂ ਮਖਾਂ।
ਮੰਮੀ ਮੇਰੀ ਗੱਲ ਸੁਣ ਲਓ, ਤੁਸੀਂ ਜਾ ਕੇ ਨਾ ਅੰਦਰ ਬੈਠੋ, ਕੱਪੜੇ ਮੈਂ ਆਪੇ ਧੋ ਲੂੰਗੀ।
ਪੁੱਤ ਤੈਂ ਧੋ ਲੈ, ਮੈਂ ਧੋ ਲੈ, ਇੱਕੋ ਹੀ ਗੱਲ ਹੈ, ਫਿਰ ਕੀ ਹੋ ਗਿਆ?
ਮੰਮੀ ਕਿਉਂ ਨਹੀਂ ਮੰਨਦੇ ਹੁੰਦੇ ਗੱਲ? ਤੁਹਾਨੂੰ ਐ ਪਤਾ ਹੁਣ ਤੁਸੀਂ ਬਿਮਾਰ ਹੋ ਜਿਓ, ਪਹਿਲਾਂ ਤੁਹਾਨੂੰ ਪਤਾ ਮੰਮੀ ਬਿਮਾਰ ਹੋਏ ਪਏ ਨੇਗੇ।
ਉਹ ਕਾਂ ਨੂੰ ਪੁੱਤ ਮੈਂ ਬਿਮਾਰ ਹੁੰਨੀ ਆ, ਕਿਧਰੇ ਨਹੀਂ ਮੇਰੇ ਗੋਲਾ ਲੱਗਦਾ ਹੈਗਾ, ਮਸ਼ੀਨ 'ਚ ਤਾਂ ਕੱਪੜੇ ਧੋਣੇ ਨੇ ਫਿਰ।
ਮੰਮੀ ਬੇਸ਼ੱਕ ਮਸ਼ੀਨ 'ਚ ਕੱਪੜੇ ਧੋਣੇ, ਤੁਹਾਨੂੰ ਐ ਪਤਾ ਮਸ਼ੀਨ 'ਚ ਪਾਣੀ ਪਾਓ, ਸਰਫ ਪਾਓ, ਕੱਪੜੇ ਸਿੱਟੋ, ਬੰਦਾ ਅੱਧਾ ਤਾਂ ਉਹੀ ਗਿੱਲਾ ਹੋ ਜਾਂਦਾ। ਇਹ ਤਾਂ ਊਂ ਨਾਂ ਦੀਆਂ ਮਸ਼ੀਨਾਂ ਨੇਗੀਆਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਨਾਲੇ ਮੈਂ ਆਪੇ ਧੋ ਲੂੰਗੀ। ਮੈਂ ਹੁਣ ਪੋਚਾ ਵੀ ਲਾਉਣਾ ਹੈ ਜੇ ਅੰਦਰ, ਮੈਂ ਉਹੀ ਗਿੱਲੀ ਹੋਇਆ ਹੋਣਾ, ਮੈਂ ਆਪੇ ਧੋ ਲੂੰ।
ਓਹੋ ਪੁੱਤ ਦੇਖੀ, ਤੂੰ ਐ ਕਿਉਂ ਕਰਦੀ ਐ? ਦੇਖੀ ਮੈਨੂੰ ਕਿੰਨੀ ਵਧੀਆ ਨੂੰਹ ਮਿਲੀ ਐ। ਪਿਛਲੇ ਜਨਮ 'ਚ ਨਾ ਮੇਰੇ ਤਾਂ ਕੋਈ ਮੋਤੀ ਦਾਨ ਕਰੇ ਹੋਏ ਤੇ।
ਮੇਰੇ ਮੋਤੀ ਦਾਨ ਕੀਤੇ ਹੋਏ ਸੀ ਜਿਹੜੀ ਮੈਨੂੰ ਤੁਹਾਡੇ ਵਰਗੀ ਸੱਸ ਮਿਲੀ ਆ। ਤੁਸੀਂ ਅੰਦਰ ਬੈਠੋ, ਜਾਓ।
ਦੱਸ।
ਜਦੋਂ ਮੈਂ ਤੁਹਾਨੂੰ ਮੰਮੀ ਕਹਿ ਤਾ, ਮੰਮੀ ਮੈਂ ਆਪੇ ਕਰ ਲੂੰ, ਤੁਸੀਂ ਕਿਉਂ ਨਹੀਂ ਗੱਲ ਮੰਨਦੇ ਹੁੰਦੇ?
ਚੱਲ ਫਿਰ ਮੈਂ ਤੇਰੇ ਨਾਲ ਝਾੜੂ ਪੋਚਾ ਕਰਾ ਦਨੀ ਹੈ।
ਪਹਿਲਾਂ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਸੀ, ਹੁਣ ਮੈਂ ਆ ਗਈ ਨਾ, ਮੈਂ ਆਪੇ ਕਰ ਲਿਆ ਕਰੂੰਗੀ।
ਪੁੱਤ ਤੂੰ ਤਾਂ ਆ ਗਈ, ਤੂੰ ਵੀ ਤੇਰੇ 'ਚ ਵੀ ਜਾਨ ਐ, ਤੈਨੂੰ ਕਿਤੇ ਠੰਡ ਨਹੀਂ ਲੱਗਦੀ ਪੁੱਤ? ਹੈ
ਮੰਮੀ ਕੁਛ ਨਹੀਂ ਹੁੰਦਾ ਮੈਨੂੰ, ਕਿਹੜਾ ਕੁਛ ਨਹੀਂ ਹੁੰਦਾ, ਮੈਂ ਠੀਕ ਆ, ਜਾਓ ਤੁਸੀਂ ਬੈਠੋ।
ਦੱਸ, ਮੇਰੇ ਵਰਗੀ ਜਾਨ ਤੇਰੇ 'ਚ ਆ, ਕੁਛ ਵੀ ਨਹੀਂ ਕਰਨ ਦਿੰਦੀ।
ਤੁਸੀਂ ਐਂ ਕਰਿਓ, ਮੇਰੀ ਗੱਲ ਸੁਣ ਲੈ, ਜਿਹੜੇ ਤੁਹਾਡੇ ਕੱਪੜੇ ਨੇ ਨਾ ਉਹ ਧੋਣ ਵਾਲੇ ਸਿੱਟ ਦਿਓ, ਜਿਹੜੇ ਤੁਸੀਂ ਨਾਲੇ ਪਰਸੋਂ ਕੋਟੀ ਪਾਈ ਸੀ ਉਹ ਵੀ ਸਿੱਟ ਦਿਓ, ਮੈਲੀ ਜੀ ਹੋ ਰਹੀ ਆ।
ਹਾਂ, ਕਾਹਨੂੰ ਮੈਂ ਉਹ ਤਾਂ ਮੈਂ ਪਾ ਲੂੰ, ਹਲੇ ਨਹੀਂ ਧੋਣ ਵਾਲੀ, ਠੰਡ ਦਾ ਤਾਂ ਮਹੀਨਾ। ਡਿੰਪਲ ਤੂੰ ਐ ਕਿਉਂ ਕਰਦੀ ਆ ਪੁੱਤ?
ਮੰਮੀ ਮੈਨੂੰ ਧੋ ਲੈਣ ਦਿਓ, ਕਿਤੇ ਆਉਣਾ ਜਾਣਾ ਹੁੰਦਾ ਫਿਰ ਬੰਦਾ ਕੋਟੀ ਪਾ ਲੈਂਦਾ ਚੱਜ ਦੀ।
ਚੱਲ ਮੈਂ ਤੇਰੇ ਨਾਲ ਸੁਕਾ ਦੂੰਗੀ ਫਿਰ ਪੁੱਤ, ਤੂੰ ਮੰਨ ਮੰਨ ਤਾਂ ਲੈ।
ਮੈਂ ਮੈਂ ਤੁਹਾਨੂੰ ਕਿਹਾ ਜਿਹੜੇ ਤੁਹਾਡੇ ਕੱਪੜੇ ਧੋਣ ਵਾਲੇ ਨੇ ਉਹ ਚੱਕ ਲੈ, ਨਾਲੇ ਕਮਰੇ 'ਚ ਨਾ ਇਹਨਾਂ ਦੇ ਕੱਪੜੇ ਟੰਗੇ ਹੋਏ ਨੇ, ਇਹਨਾਂ ਦੀਆਂ ਪੈਂਟਾਂ, ਇਹਨਾਂ ਦੇ ਕਮੀਜ਼ ਬਨੈਣ ਜੀ ਪਈਆਂ ਨੇਗੀਆਂ, ਰੁਮਾਲ 'ਚ ਚੱਕ ਲਿਆਇਓ, ਰਸੋਈ 'ਚ ਪਾਉਣੇ ਜਿਹੜੇ ਪਏ ਨੇ ਉਹ ਗਰਮ ਪਾਣੀ 'ਚ ਸਿੱਟ ਦੂੰਗੀ ਧੋਣ ਨੂੰ।
ਚੱਲ ਲਿਆ ਦਾਨੀ ਆ, ਲਿਆ ਦਾਨੀ। ਚੰਗਾ ਠੀਕ, ਚੰਗਾ ਪੁੱਤ ਚੰਗਾ।
ਮੰਮੀ
ਹਾਂ
ਮੈਂ ਤਾਂ ਤੁਹਾਨੂੰ ਐਂ ਪੁੱਛਣਾ ਹੀ ਸੀਗੀ, ਪਾਣੀ ਲਿਆਵਾਂ? ਦਵਾਈ ਲੈ ਲਈ ਤੁਸੀਂ?
ਹਾਂ, ਦਵਾਈ ਤਾਂ ਲੈ ਲਈ। ਹੋਰ ਕਿਹੜਾ ਪੁੱਤ ਮੈਂ ਤੈਨੂੰ ਉਡੀਕਣਾ ਸੀ, ਤੈਨੂੰ ਤਾਂ ਵੈਸੇ ਹੀ ਵਿਹਲ ਨਹੀਂ ਸੀਗੀ, ਅਹ ਸੱਸ ਦੇ ਪਿੱਛੇ ਪਿੱਛੇ ਫਿਰਦੀ ਰਹਿੰਦੀ ਆ ਕਠਪੁਤਲੀ ਵਾਂਗੂ।
ਮੰਮੀ ਤੁਸੀਂ ਤਾਂ ਨਾ ਮੇਰੀ ਗੱਲ ਹੀ ਨਹੀਂ ਸਮਝਦੇ, ਪਤਾ ਨਹੀਂ ਤੁਹਾਨੂੰ ਤੁਹਾਡੀਆਂ ਉਹ ਪੁਰਾਣੀਆਂ ਗੱਲਾਂ। ਮਾੜਾ ਜਿਹਾ ਮੈਂ ਕਿਤੇ ਗੇਟ ਤੇ ਖੜ ਜਾਂਦੀ ਸੀ, ਕਿਸੇ ਕੋਲ ਵਗ ਜਾਂਦੀ, ਉਹੀ ਗੱਲਾਂ ਫਿਰ ਤੁਹਾਡੀਆਂ ਵੀ ਤੈਨੂੰ ਮਾਂ ਦਾ ਫਿਕਰ ਨਹੀਂ, ਤੂੰ ਇੱਧਰ ਉੱਧਰ ਬਹਿ ਜਾਂਦੀ ਆਂ। ਮੰਮੀ ਤੁਹਾਨੂੰ ਕਹੀ ਜਾਂਦੀ ਹਾਂ ਵੀ ਘਰੇ ਕੰਮ ਧੰਦੇ ਬਾਹਲੇ ਹੁੰਦੇ ਨੇ, ਮੈਂ ਆਪ ਫਸੀ ਹਾਂ ਇਕੱਲੀ ਜਾਣੀ, ਕੀ ਕਰਾਂ, ਕਿੱਧਰ ਹੋਵਾਂ, ਕੀ ਨਾ ਕਰਾਂ। ਆ ਤੁਸੀਂ ਦੇਖਿਆ ਹੁਣ ਮੈਨੂੰ ਬੋਲੀ ਜਾਂਦੇ ਸੀ, ਉਹਨਾਂ ਦਾ ਕੁੜਤਾ ਪਜਾਮਾ ਪ੍ਰੈਸ ਕਰਨਾ ਸੀ, ਉਹ ਵੀ ਰਹਿ ਗਿਆ।
ਹੂੰ, ਦੇਖ ਹੀ ਰਹੀ ਆ ਵੀ ਤੈਨੂੰ ਸਾਰਿਆਂ ਦੀ ਫਿਕਰ ਹੈ, ਫਿਕਰ ਹੈ ਨਹੀਂ ਤਾਂ ਉਹ ਮੇਰੀ ਹੈ ਨਹੀਂ।
ਆ ਹੁਣ ਮੈਂ ਕੱਪੜੇ ਪਾ ਕੇ ਆਈ ਆ ਮਸ਼ੀਨ ਦੇ ਵਿੱਚ।
ਜਿੰਨਾ ਚਿਰ ਕੁਆਰੀ ਹੁੰਦੀ ਸੀ ਉਹਨਾਂ ਚਿਰ ਮਾਂ ਐ, ਮਾਂ ਉਹ, ਮਾਂ ਉੱਥੇ ਜਾਣਾ, ਮਾਂ ਇੱਥੇ ਜਾਣਾ, ਮਾਂ ਤੇਥੋਂ ਬਿਨਾਂ ਕੁਛ ਨਹੀਂ, ਮਾਂ ਤੇਰੇ ਬਿਨਾਂ ਜ਼ਿੰਦਗੀ ਨਹੀਂ। ਤੇ ਹੁਣ ਮਾਂ ਉਰੇ ਆ ਕੇ ਬੈਠੀ ਆ, ਤੇ ਹੁਣ ਸਾਸੂ ਮਾਂ ਰੋਟੀ ਖਾ ਲਓ, ਸਾਸੂ ਮਾਂ ਲਿਆ ਤੁਹਾਡੇ ਕੱਪੜੇ ਧੋ ਦਾਂ, ਸਾਸੂ ਮਾਂ ਲਿਆ ਤੁਹਾਡੇ ਮਾਲਿਸ਼ ਕਰਦਾ, ਸਾਸੂ ਮਾਂ ਹੋਰ ਤਾਂ ਨਹੀਂ ਕੁਛ ਚਾਹੀਦਾ, ਸਾਸੂ ਮਾਂ ਆਹ ਕਰਦਾ, ਸਾਸੂ ਮਾਂ ਉਹ ਕਰਦਾ। ਹੈ ਕੋਈ ਗੱਲ?
ਮੰਮੀ ਪਤਾ ਨਹੀਂ, ਸੱਚੀ ਗੱਲ ਦੱਸਾਂ ਤੁਹਾਡੇ ਦਿਮਾਗ ਨੂੰ ਕੀ ਹੋਈ ਜਾਂਦਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਚੰਗਾ ਭਲਾ ਪਤਾ ਮੰਮੀ ਉਹ ਵੀ ਬਿਮਾਰ ਹੋ ਜਾਂਦੀ ਹੈ ਮਿੰਟ 'ਚ, ਜੇ ਬਿਮਾਰ ਹੋ ਜੇ ਫਿਰ ਇਕੱਲੇ ਬੰਦੇ ਨੂੰ ਪਤਾ ਕਿੰਨਾ ਔਖਾ, ਨਾਲੇ ਮੈਂ ਬਿਮਾਰ 'ਚ ਸਾਂਭਾਂ, ਨਾਲੇ ਘਰ ਕਾ- ਕੰਮ ਕਰਾਂ, ਫਿਰ ਤਾਂ ਕਰਕੇ ਕਹਿੰਦੀ ਹਾਂ।
ਠੀਕ ਹੈ ਫਿਰ, ਮੈਂ ਤਾਂ ਆਪ ਕਹਿਣੀ ਆ ਤੂੰ ਉਹਨੂੰ ਸਾਂਭ ਲੈ, ਮੇਰੇ ਕੋਲ ਕਿਉਂ ਆ ਕੇ ਬਹਿ ਗਈ? ਐਵੇਂ ਤੂੰ ਆਪਦਾ ਟਾਈਮ ਜਾਇਆ ਕਰ ਰਹੀ ਹੈ ਮੇਰੇ ਤੇ।
ਮੰਮੀ ਕੀ ਹੋ ਗਿਆ ਤੁਹਾਨੂੰ, ਪਤਾ ਨਹੀਂ ਕਿੱਧਰ ਦੀਆਂ ਗੱਲਾਂ ਕਰਨ ਲੱਗ ਗਏ ਤੁਸੀਂ। ਮੇਰੀ ਗੱਲ ਸੁਣੋ, ਤੁਸੀਂ ਮੇਰੀ ਮਾਂ ਹੋ ਨਾ, ਤੁਸੀਂ ਮੈਨੂੰ ਜਨਮ ਦਿੱਤਾ ਨਾ, ਤਾਂ ਤੁਸੀਂ ਹੀ ਮੇਰੀ ਮਾਂ ਰਹੋਗੇ। ਸਮਝ ਆਈ ਤੁਹਾਨੂੰ ਗੱਲ?
ਹਾਂ, ਇਹੀ ਤਾਂ ਮੈਂ ਤੈਨੂੰ ਸਮਝਾ ਰਹੀ ਹਾਂ ਕਿ ਤੇਰੀ ਮਾਂ ਆ ਮੈਂ, ਤੈਨੂੰ ਮੈਂ ਜੰਮਿਆ, ਠੀਕ ਹੈ, ਉਹਨੇ ਨਹੀਂ ਜਿਹਦੇ ਪਿੱਛੇ ਫਿਰਦੀ ਰਹਿੰਦੀ ਆ ਸਾਰਾ ਦਿਨ। ਇਹੀ ਸਮਝਾ ਰਹੀ ਹਾਂ ਮੈਂ ਤੈਨੂੰ।
ਮੰਮੀ, ਮੈਂ ਵੀ ਇਹੀ ਗੱਲ ਕਹਿ ਰਹੀ ਹਾਂ ਕਿ ਤੁਸੀਂ ਮੈਨੂੰ ਜੰਮਿਆ, ਮੈਂ ਕਦੋਂ ਕਹਿੰਦੀ ਹਾਂ ਵੀ ਤੁਸੀਂ ਨਹੀਂ ਜੰਮਿਆ? ਦੂਜੀ ਗੱਲ ਇਹ, ਤੁਹਾਨੂੰ ਪਤਾ ਘਰ ਦੀ ਕੱਲੀ ਕੱਲੀ ਨੂੰਹ ਆ, ਕੰਮ ਧੰਦੇ ਤਾਂ ਸਾਰੇ ਮੈਨੂੰ ਹੀ ਕਰਨੇ ਪੈਣੇ ਨੇ ਨਾ, ਨਾਲੇ ਘਰ ਵੀ ਦੇਖਣਾ ਸੰਭਾਲਣਾ, ਫਿਰ ਹੁਣ ਸਮਝ ਸਕਦੇ ਹੋ ਤੁਸੀਂ।
ਸਮਝ ਸਕਦੀ ਆ ਮੈਂ ਸਾਰੀ ਗੱਲਬਾਤ, ਕਿਉਂ ਨਹੀਂ ਸਮਝ ਸਕਦੀ? ਤੈਨੂੰ ਇਹ ਆ ਵੀ ਪਤਾ ਨਹੀਂ ਮੈਨੂੰ ਇਹਨਾਂ ਨੇ ਕਿੱਡਾ ਕਾਲੀਸ਼ਾਨ ਮੈਨੂੰ ਕੋਈ ਮੈਨੂੰ ਕਰਕੇ ਦੇ ਦੇਣਾ ਕੁਛ, ਪਰ ਜਿੰਨਾ ਕੁਛ ਹੈਗਾ ਨਾ ਇਹ ਵੀ ਨਹੀਂ ਰਹਿਣਾ। ਸਮਝ ਮੇਰੀ ਗੱਲ ਨੂੰ, ਮੈਂ ਕੀ ਕਹਿਣਾ ਚਾਹੁੰਦੀ ਆ।
ਮੰਮੀ, ਆ ਤੁਸੀਂ ਜਿੰਨੀਆਂ ਵੀ ਗੱਲਾਂ ਕਹਿ ਰਹੇ ਹੋ ਨਾ, ਮੇਰੇ ਇੱਕ ਗੱਲ ਨਹੀਂ ਦਿਮਾਗ 'ਚ ਪੈ ਰਹੀ। ਪਤਾ ਨਹੀਂ ਕੀ ਕੁਛ ਕਹੀ ਜਾਂਦੇ ਹੋ ਵੀ ਤੈਨੂੰ ਕੀ ਨਹੀਂ ਮਿਲਣਾ, ਕੀ ਨਹੀਂ ਮਿਲਣਾ। ਮੰਮੀ, ਮੈਨੂੰ ਨਹੀਂ ਕੁਛ ਵੀ ਚਾਹੀਦਾ। ਕੀ ਹੋਇਆ ਪਿਆ ਤੁਹਾਨੂੰ?
ਮੈਂ ਤੈਨੂੰ ਉਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਆ, ਤੂੰ ਸਮਝੇ ਤਾਂ ਹੀ ਆ। ਮੇਰੀ ਗੱਲ ਸੁਣ, ਤੂੰ ਮੇਰੀ ਧੀ ਸੀ ਨਾ?
ਹਾਂ।
ਤੂੰ ਕਿੰਨੇ ਲਾਡਾਂ ਨਾਲ ਰਹੀ ਆ ਉੱਥੇ, ਹੈਨਾ?
ਬਿਲਕੁਲ।
ਤੇ ਮੈਂ ਤੈਨੂੰ ਕਦੇ ਬਾਹਲਾ ਕੰਮ ਵੀ ਨਹੀਂ ਕਰਨ ਦਿੱਤਾ, ਪਰ ਫਿਰ ਵੀ ਤੂੰ ਇਹ ਦੇਖ ਲੈ, ਉਰੇ ਤੂੰ ਭਾਂਡੇ ਵੀ ਆਪ ਮਾਂਜਦੀ ਐ, ਕੱਪੜੇ ਵੀ ਆਪ ਧੋਨੀ ਐ, ਹੈਂ? ਜਿਹੜਾ ਕੁਝ ਹੋਰ ਕੰਮ ਕਰਨਾ ਹੁੰਦਾ ਸੱਸ ਦਾ ਉਹ ਵੀ ਤੂੰ ਕਰਦੀ ਐ, ਕੋਈ ਕੱਪੜਾ ਲੀੜਾ ਸਿਉਣਾ ਉਹ ਵੀ ਤੂੰ ਕਰਦੀ ਐ। ਤੂੰ ਕਦੇ ਇਹ ਦਿਮਾਗ ਲਾਇਆ ਵੀ ਕਦੇ ਤੇਰੀ ਸੱਸ ਨੇ ਐਡੀ ਹੱਟੀ ਕੱਟੀ ਪਈ ਆ, ਕਦੇ ਉੱਠ ਕੇ ਕੋਈ ਆਪ ਕੰਮ ਕੀਤਾ ਨਾ? ਕੀ ਗੱਲ, ਉਹਦੇ ਕਿਹੜਾ ਗੋਡੇ ਦੁਖਦੇ ਆ? ਹੈਂ? ਮੈਂ ਤੈਨੂੰ ਕਿੰਨੇ ਲਾਡਾਂ ਚਾਵਾਂ ਨਾਲ ਪਾਲਿਆ ਸੀਗਾ, ਤੇ ਇਹ ਇਹ ਸਾਰਾ ਕੰਮ ਕਰਵਾਉਂਦੀ ਆ ਤੇਥੋਂ ਘਰ ਦਾ। ਹੂੰ ਮੈਥੋਂ ਤਾਂ ਉਹ ਦੇਖਿਆ ਨਹੀਂ ਜਾਂਦਾ। ਨਾਲੇ ਦੂਜੀ ਗੱਲ, ਤੇਰੀ ਸੱਸ ਨੇ ਨਾ ਮੈਨੂੰ ਤਾਂ ਇੱਥੇ ਬੁਲਾਇਆ ਵੀ ਉਹਨੂੰ ਕੋਈ ਘਰ ਦਾ ਕੰਮ ਕਰਨਾ ਨਾ ਪੈ ਜੇ। ਸੋਚ ਮੋਟੇ ਦਿਮਾਗ ਦੀ ਏ, ਮਾੜਾ ਮੋਟਾ ਸੋਚ ਕੁਛ, ਤਾਂ ਇੱਥੇ ਬੁਲਾਇਆ।
ਨਹੀਂ ਮੰਮੀ, ਐਦਾਂ ਨਹੀਂ ਹੋ ਸਕਦਾ। ਐਦਾਂ ਦੀ ਤਾਂ ਮੈਂ ਕਦੇ ਗੱਲਾਂ ਕੀਤੀਆਂ ਹੀ ਨਹੀਂ ਹੈਗੀਆਂ।
ਚੱਲ ਠੀਕ ਹੈ। ਹੂੰ, ਨਹੀਂ ਕੀਤੀਆਂ। ਛਿੰਦੀ ਨੂੰ ਜਾਣਦੀ, ਆਪਣੇ ਪਿੰਡ ਵਾਲੀ?
ਹਾਂ।
ਉਹਦੀਆਂ ਨੂੰਹਾਂ ਜਦੋਂ ਉਹਨੇ ਪ੍ਰਾਪਰਟੀ ਵੰਡੀ ਸੀ, ਮੁੰਡਿਆਂ ਦੇ ਨਾਂ ਕਰਾਈ ਸੀ ਨਾ?
ਹਾਂ।
ਤੇ ਫਿਰ ਨੂੰਹਾਂ ਦੇ ਨਾਂ ਜਦੋਂ ਮੁ- ਨੂੰਹਾਂ ਨੇ ਗੱਲਬਾਤ ਕੀਤੀ ਸੀ, ਤੂੰ ਇਹ ਲਾ ਲਾ ਵੱਡਿਆਂ ਦੇ ਨਾਂ ਕਰਾਤੀ, ਜਿਹੜੀਆਂ ਛੋਟੀਆਂ ਸੀ, ਜਿਹੜੀਆਂ ਕੁਛ ਨਹੀਂ ਸੀ ਲੈ ਕੇ ਆਈਆਂ, ਠੀਕ ਆ, ਉਹਨਾਂ ਨਾਲ ਕਿਵੇਂ ਕੀਤੀ ਸੀ?
ਹੂੰ।
ਰੋਡ ਤੇ ਲਿਆਤੀਆਂ ਸੀ, ਯਾਦ ਕਰ।
ਮੰਮੀ, ਕਿੱਥੇ ਪਹੁੰਚ ਗਏ ਤੁਸੀਂ? ਛਿੰਦੀ, ਉਹਦੀਆਂ ਨੂੰਹਾਂ, ਪ੍ਰਾਪਰਟੀ। ਮੈਂ ਕਿਸੇ ਚੀਜ਼ ਤੋਂ ਕੁਛ ਨਹੀਂ ਲੈਣਾ। ਮੈਂ ਕੀ ਕਰਾਉਣੀ ਪ੍ਰਾਪਰਟੀ ਪ੍ਰੋਪਰਟੀ? ਰੋਟੀ ਪਾਣੀ ਖਾਈ ਜਾਂਦੇ ਹਾਂ, ਵਧੀਆ ਐਸ਼ ਕਰੀ ਜਾਂਦੇ ਹਾਂ।
ਚਲੋ ਵਧੀਆ ਗੱਲ ਹੈ ਜੇ ਤੈਨੇ ਕੁਛ ਨਹੀਂ ਕਰਾਉਣਾ ਪ੍ਰਾਪਰਟੀ ਤੋਂ, ਪਰ ਮੇਰੀ ਗੱਲ ਸੁਣ, ਵੈਸੀ ਗੱਲ ਕਰਦੀ ਆ, ਤੂੰ ਬੇਸ਼ੱਕ ਕੁਛ ਲਈ ਨਾ, ਇੱਕ ਵਾਰ ਤੇਰੀ ਸੱਸ ਨੂੰ ਇਹ ਕਹਿ ਕੇ ਦੇਖ ਵੀ ਮੇਰੇ ਨਾਲ ਮੇਰਾ ਬਣਦਾ ਹਿੱਸਾ ਕਰ ਦੋ, ਫੇਰ ਦੇਖਦੀ ਆ ਤੇਰੀ ਸੱਸ ਤੈਨੂੰ ਕੀ ਜਵਾਬ ਦਿੰਦੀ ਹੈ। ਬਸ, ਪਰ ਤੈਨੂੰ ਮੈਂ ਉਹ ਜਵਾਬ ਪਹਿਲਾਂ ਦੱਸ ਦਿੰਦੀ ਆ, ਉਹਨੇ ਇਹੋ ਕਹਿਣਾ, ਕੋਈ ਨਾ ਪੁੱਤ, ਮਰਨ ਤੋਂ ਬਾਅਦ ਤਾਂ ਆ ਸਾਰਾ ਕੁਝ ਤੁਹਾਡਾ ਹੀ ਹੈ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਣਾ। ਠੀਕ ਆ?
ਫਿਰ ਜਦੋਂ ਉਹ ਮਰ ਗਈ, ਫਿਰ ਪਤਾ ਨਹੀਂ ਕਿੱਧਰੋਂ ਕੋਈ ਕੁੜੀ ਆਉਣੀ ਆ ਉੱਠ ਕੇ, ਉਹਨੇ ਕਹਿ ਦੇਣਾ ਇਸ ਤਾਂ ਮੇਰਾ ਵੀ ਹਿੱਸਾ ਬਣਦਾ। ਫੇਰ ਦੇਖੂ ਮੈਂ ਬਹੁਤੀ ਕਾਮੀ ਨੂੰ ਤੈਨੂੰ, ਵੀ ਜਿਹੜਾ ਹੁਣ ਤੂੰ ਦਿਨ ਰਾਤ ਕੰਮ ਕਰਦੀ ਆ ਨਾ, ਵੀ ਮਹਾਰਾਣੀ ਬਣ ਕੇ ਰਹਿ ਲੇਂਗੀ। ਹਾਂ, ਇਹ ਸੋਚਾਂ ਛੱਡ ਦੇ, ਨਾਲੇ ਮਾੜਾ ਮੋਟਾ ਨਾ ਜੇ ਅਕਲ ਦਿਮਾਗ ਹੈਗਾ ਆ, ਦਿਮਾਗ ਨਾਲ ਸੋਚ ਲਾ ਤੇ ਉਹਨੂੰ ਕਰਕੇ ਦੇਖ ਗੱਲ ਵੀ ਕਹਿੰਦੀ ਕੀ ਆ। ਮੈਂ ਐਵੇਂ ਨੀ ਤੈਨੂੰ ਬੋਲਦੀ ਹੈਗੀ, ਸੁਣ ਗਿਆ?
ਯਾਰ ਮੰਮੀ ਦੀਆਂ ਗੱਲਾਂ, ਮੈਂ ਤਾਂ ਕਦੇ ਇੱਦਾਂ ਦੀ ਗੱਲਾਂ ਸੋਚੀਆਂ ਵੀ ਨਹੀਂ ਸੀ। ਪਰ ਮੰਮੀ ਦੀ ਇੱਕ ਗੱਲ ਤਾਂ ਸਿਆਣੀ ਆ, ਮੈਂ ਸਾਰਾ ਦਿਨ ਕੰਮ ਕਰਦੀ ਮਰ ਜਾਂਦੀ ਹਾਂ ਤੇ ਉਹੀ ਗੱਲ ਨਾ ਹੋ ਜੇ, ਇਹਨੇ ਵੀ ਸਾਰੀ ਉਮਰ ਨਹੀਂ ਜਿਉਣਾ। ਇਹ ਤੋਂ ਬਾਅਦ ਕੱਲ੍ਹ ਨੂੰ ਕਿਤੇ ਆਹ ਘਰ ਬਾਰ ਜਿਹਨੂੰ ਮੈਂ ਸਾਂਭ ਸਾਂਭ ਕੇ ਰੱਖਦੀ ਹਾਂ, ਕਿਤੇ ਇਹ ਸਾਰਾ ਕੁਛ ਕੁੜੀ ਦੇ ਨਾਂ ਹੋ ਗਿਆ, ਫੇਰ ਮੰਮੀ ਦੀ ਗੱਲ ਤੇ ਗੌਰ ਤਾਂ ਮੈਨੂੰ ਕਰਨੀ ਪੈਣੀ ਹੈ। ਆਈ ਹੋ ਗਈ ਜੀ ਗੱਡੀ ਸਾਫ਼?
ਕਿੰਨੀ ਗੰਦੀ ਹੋਈ ਪਈ ਆ, ਹਜੇ ਕਿੱਥੇ ਹੋ ਗਈ, ਕਰਨ ਲੱਗ ਰਿਹਾ।
ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਜੀ ਕਰਨੀ ਸੀਗੀ।
ਹਾਂ। ਇੱਕ ਕੀ ਦੋ ਕਰ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਉਹ ਅ, ਜਦੋਂ ਮਤਲਬ ਵੈਸੇ ਗੱਲ ਕਰਦੀ ਪਈ ਆ ਮੈਂ, ਵੀ ਜਿੱਦਾਂ ਮਾਂ-ਬਾਪ ਤੋਂ ਬਾਅਦ ਫਿਰ ਜਿਹੜਾ ਘਰ ਹੁੰਦਾ ਆ, ਫਿਰ ਉਹ ਬੱਚਿਆਂ ਦੇ ਨਾਮ ਹੋ ਜਾਂਦਾ।
ਹੂੰ। ਬਿਲਕੁਲ, ਬੱਚੇ ਦੇ ਨਾਂ ਹੋਏਗਾ, ਹੋਰ ਕਿਹਦੇ ਨਾਂ ਹੋਏਗਾ, ਪੜੋਸੀਆਂ ਦੇ?
ਓਏ ਨਹੀਂ, ਕਹਿਣ ਦਾ ਮਤਲਬ ਵੀ ਜਿੰਨੇ ਬੱਚੇ ਹੁੰਦੇ ਨੇ ਸਾਰਿਆਂ ਦੇ ਨਾਮ ਹੁੰਦਾ ਆ, ਜਿਹੜਾ ਆਪਣੇ ਮਾਂ-ਪਿਓ ਦੇ ਨਾਲ ਰਹਿੰਦਾ ਉਹਦੇ ਨਾਮ?
ਹਾਂ। ਬਿਲਕੁਲ। ਨਹੀਂ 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 ਨਹੀਂ, ਮਾਂ ਬਾਪ ਦੇ ਨਾਲ ਨਹੀਂ, ਜਿੰਨੇ ਬੱਚੇ ਹੁੰਦੇ ਨੇ ਸਾਰਿਆਂ ਦੇ ਨਾਂ ਹੁੰਦਾ।
ਅੱਛਾ, ਤੇ ਫਿਰ ਜਿੱਦਾਂ ਹੁਣ ਇਹ ਦੀਦੀ ਦੇ ਨਾਮ ਵੀ ਹੋਊਗਾ ਆਪਣਾ ਘਰ?
ਬਿਲਕੁਲ ਹੋਏਗਾ, ਜੇ ਕੁੜੀ ਆਪਣਾ ਹਿੱਸਾ ਲੈਣਾ ਚਾਹੇ ਲੈ ਸਕਦੀ ਹੈ।
ਮੈਂ ਨਾ ਬਸ ਵੈਸੇ ਤੁਹਾਡੇ ਕੋਲ ਗੱਲਾਂ ਕਰ ਰਹੀ ਸੀਗੀ। ਉਹ ਅਸਲ ਦੇ ਵਿੱਚ ਤੁਸੀਂ ਹੁਣ ਉਹ ਗੱਲ ਨਹੀਂ ਸੁਣੀ ਹੈਗੀ ਉਹਨਾਂ ਦੇ ਉੱਧਰ ਆ ਨਾਲ ਕੇ ਮੁਖਤਿਆਰ ਕੇ,
ਹੂੰ।
ਵਿਚਾਰਾ ਕੱਲਾ ਕੱਲਾ ਸੀਗਾ ਵੀਰਾ ਉਹ।
ਹੂੰ।
ਦੇਖ ਲਓ, ਉਹਦੇ ਮਾਂ-ਬਾਪ ਤੋਂ ਬਾਅਦ ਆ ਜਦੋਂ ਕਹਿੰਦੇ ਘਰ ਵੰਡਾਉਣ ਲੱਗੇ ਨਾ, ਚਾਰੋਂ ਭੈਣਾਂ ਆ ਕੇ ਖੜ ਗਈਆਂ।
ਹੂੰ।
ਹਲੇ ਭੈਣਾਂ ਤਾਂ ਚੱਲ ਸੋਚਦੀਆਂ ਵੀ ਸੀਗੀਆਂ, ਪਰ ਜਿਹੜੇ ਉਹਨਾਂ ਦੇ ਜੀਜੇ ਸੀਗੇ ਉਹ ਤਾਂ ਮੂਹਰੇ ਆ ਕੇ ਖੜ ਗਏ, ਕਹਿੰਦੇ ਅਸੀਂ ਤਾਂ ਆਪਦਾ ਹਿੱਸਾ ਲੈਣਾ ਹੈ।
ਮੈਂ ਤਾਂ ਕਹਿੰਦੀ ਸੀਗੀ।
ਹਾਂ ਹਾਂ, ਲੈ ਮੁਖਤਿਆਰ ਦੀ ਭੈਣਾਂ ਹਿੱਸਾ ਲੈ ਗਈਆਂ ਸੀਗੀਆਂ। ਭੈਣਾਂ ਨੇ ਨਹੀਂ ਲਿੱਤਾ ਸੀਗਾ, ਉਹਨਾਂ ਦੇ ਮੁਖਤਿਆਰ ਦੇ ਜੀਜੇ ਨੇ ਲਿੱਤਾ ਸੀਗਾ, ਕਿਉਂਕਿ ਭੈਣਾਂ ਤਾਂ ਸਹੀਆਂ ਸੀ, ਪਰ ਉਹਦੇ ਜੀਜੇ ਕਹਿੰਦੇ ਸਾਨੂੰ ਵੀ ਹਿੱਸਾ ਵਟਾਉਣਾ, ਪਰ ਉਹ ਲੈ ਗਈ ਸੀਗੀ ਆਪਣਾ ਹਿੱਸਾ।
ਉਹੀ ਤਾਂ ਜੀ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਦੇਖੋ, ਇੱਕ ਵਾਰੀ ਭੈਣਾਂ ਨੇ ਨਾ ਆਪਦੇ ਘਰ ਵਾਲੇ ਨੂੰ ਘੱਟੋ ਘੱਟ ਸਮਝਾ ਤਾਂ ਸਕਦੀਆਂ ਸੀਗੀਆਂ। ਕੱਲਾ ਕੱਲਾ ਭਰਾ ਸੀਗਾ, ਕੀ ਆਇਆ ਉਹਨਾਂ ਦੇ ਹਿੱਸੇ ਦੇ ਵਿੱਚ? ਮੂਹਰੇ ਆ ਕੇ ਤਾਂ ਸਾਰੇ ਜਾਣੇ ਖੜ ਗਏ, ਪਰ ਸਭ ਦੇ ਹਿੱਸੇ ਇੱਕ ਕਮਰਾ ਆਇਆ। ਇਹੋ ਜਿਹੀ ਕਮਰਿਆਂ ਦਾ ਵੀ ਕੀ ਕਰਨਾ ਸੀਗਾ? ਨਾਲੇ ਭਰਾ ਦੇ ਜਵਾਕ ਸੀ, ਉਹਦੀ ਘਰ ਵਾਲੀ ਸੀ, ਉਹਨਾਂ ਨੂੰ ਤਾਂ ਬੇਘਰ ਕਰਤਾ ਨਾ। ਮੈਂ ਤਾਂ ਤਾਂ ਕਹਿੰਦੀ ਸੀਗੀ ਵੀ ਜੇ ਤੁਸੀਂ ਇੱਕ ਵਾਰੀ ਘਰੇ ਗੱਲ ਕਰ ਲੈਂਦੇ ਫਿਰ, ਮਤਲਬ ਵੀ ਐਂ ਡਰ ਜਿਹਾ ਲੱਗਦਾ ਵੀ ਕਿਤੇ ਕੱਲ ਨੂੰ ਆਪਣੇ ਨਾਲ ਨਾ ਕੁਛ ਇਹੋ ਜਿਹਾ ਬਣ ਜੇ। ਵੀ ਜੇ ਤੁਸੀਂ ਇਹ ਘਰ-ਬਾਰ ਆਪਦੇ ਨਾਮ ਕਰਵਾ ਲੈਂਦੇ ਤਾਂ ਤਾਂ ਸਹੀ ਸੀਗਾ।
ਹੋ ਕੀ ਹੋ ਗਿਆ ਤੈਨੂੰ? ਕਿਹੋ ਜਿਹੀ ਗੱਲਾਂ ਕਰੀ ਜਾਂਦੀ ਆ? ਉਹ ਕਮਲੀਆਂ ਗੱਲਾਂ ਕਰ ਰਹੀ ਆ, ਦੱਸ ਕਿੱਥੇ ਦੀ ਕਿੱਥੇ ਲੈ ਗਈ ਗੱਲ। ਆਪਣੀ ਦੀਦੀ ਇਹੋ ਜਿਹੀ ਨਹੀਂ ਹੈਗੀ, ਉਹ ਬਹੁਤ ਪੜ੍ਹੀ ਲਿਖੀ ਸਿਆਣੀ ਹੈ। ਚੱਲ ਮੂੰਹ ਜਿਹਾ ਨਾ ਸਜਾ, ਜੇ ਤੈਨੂੰ ਇੰਨਾ ਵਹਿਮ ਹੈ ਨਾ, ਤੇਰਾ ਵਹਿਮ ਦੂਰ ਕਰਾ ਦਿੰਦਾ, ਛੇੜ ਲੈਂਦੇ ਆ ਗੱਲ ਬੇਬੇ ਨਾਲ, ਇਹ ਵੀ ਕੋਈ ਵੱਡੀ ਗੱਲ ਹੈ?
ਬਸ ਮੈਂ ਵੀ ਐਂ ਕਹਿੰਦੀ ਸੀ, ਆਪਾਂ ਕਿਹੜਾ ਕੋਈ ਹਿੱਸਾ ਮੰਗਣ ਲੱਗੇ ਆ, ਆਪਾਂ ਤਾਂ ਕਿਹੜਾ ਉਹੀ ਗੱਲ ਜੀ ਕਰਨੀ ਆ।
ਉਹੀ ਕਰਨੀ ਹੈ, ਕਰ ਲੈਂਦੇ ਆ, ਕੀ ਵੱਡੀ ਗੱਲ ਹੈ।
ਚਲੋ ਕਿਹੜਾ ਤੁਸੀਂ।
ਚੱਲ ਮੈਂ ਸਾਫ਼ ਕਰ ਲਾਂ, ਤੂੰ ਦੇਖ ਕੰਮ, ਠੀਕ ਹੈ?
ਚੰਗਾ।
ਆ ਜਾ, ਆ ਜਾ, ਪਛਵਾਨਾ ਮੈਂ, ਆ ਜਾ। ਮੰਮੀ ਮੇਰੀ ਗੱਲ ਸੁਣ, ਇਹਨੂੰ ਇਹ ਦੱਸਿਓ ਕਿ ਸਾਰਾ ਘਰ ਬਾਰ ਕਿਹਦਾ?
ਹਾਂ ਪੁੱਤ। ਲੈ ਪੁੱਤ, ਤੁਹਾਡਾ ਹੀ ਹੈ ਸਾਰਾ ਕੁਛ, ਪਰ ਮੇਰੀ ਗੱਲ ਸੁਣੋ, ਜਿੰਨਾ ਚਿਰ ਮੈਂ ਬੈਠੀ ਓਨਾ ਚਿਰ ਤਾਂ ਮੇਰੇ ਨਾਲ ਹੈ। ਜਦ ਮੈਂ ਮਰ ਮੁੱਕ ਗਈ ਭਾਈ, ਉਦੋਂ ਕਿਹਨੇ ਦੇਖਿਆ? ਉਦੋਂ ਤੁਹਾਡਾ ਹੀ ਹੈ ਸਾਰਾ ਕੁਛ।
ਲੈ ਦੇਖਿਆ, ਬਸ।
ਇਹ ਤਾਂ ਉਹੀ ਗੱਲ ਕਹਿਤੀ ਜਿਹੜੀ ਗੱਲ ਮੇਰੀ ਮਾਂ ਨੇ ਕਹੀ ਸੀਗੀ। ਅ ਸਹੀ ਕਿਹਾ, ਪਰ
ਮੇਰੀ ਗੱਲ ਸੁਣ ਬੇਬੇ, ਹੁਣ ਇਹ ਦੱਸ, ਹੁਣ ਜਿਵੇਂ ਮੈਂ ਆ, ਠੀਕ ਹੈ, ਮੈਂ ਕੱਲਾ ਕੱਲਾ ਪੁੱਤ ਆ ਤੇਰਾ, ਹੁਣ ਜਿਵੇਂ ਕਿ ਸਾਰਾ ਮੇਰਾ ਕੁਝ ਸਾਰਾ ਕੁਝ ਮੇਰਾ ਹੀ ਹੋਇਆ ਇਹ।
ਹਾਂ। ਹਾਂ। ਸਾਰਾ ਕੁਛ ਤਾਂ ਤੇਰਾ, ਮੇਰੀ ਗੱਲ ਸੁਣ, ਜਿੰਨਾ ਹਿੱਸਾ ਤੇਰਾ ਉਨੀ ਭਾਈ ਕੁੜੀ ਦਾ ਹਿੱਸਾ ਗਾ। ਹੈਂ, ਦੇਖ ਜੇ ਤਾਂ ਤੁਸੀਂ ਉਹਦੀਆਂ ਨਾਨਕ ਸੱਕਾਂ ਭਰੋਗੇ, ਦੁੱਖ ਦੇ ਸੁੱਖ ਦੇ ਖੜੋਗੇ, ਹੈਂ, ਜਿਵੇਂ ਵੇਲੇ ਕੁ ਵੇਲੇ ਧੀਆਂ ਭੈਣਾਂ ਦਾ ਬੋਈਆ ਸੰਧਾਰਾ ਹੋ ਗਿਆ, ਇਹ ਦੇਈ ਜਾਓਗੇ ਤਾਂ ਤਾਂ ਫਿਰ ਸਾਰਾ ਕੁਛ ਤੇਰਾ ਹੀ ਹੈ, ਨਹੀਂ ਤਾਂ ਫਿਰ ਤੈਨੂੰ ਪਤਾ ਕੁੜੀਆਂ ਹਿੱਸਾ ਮੰਗਦੀਆਂ ਹੁੰਦੀਆਂ ਨੇ।
ਅ, ਕੋਈ ਗੱਲ ਨਹੀਂ ਮੰਮੀ, ਅਸੀਂ ਤਾਂ ਬਸ ਵੈਸੇ ਹੀ ਪੁੱਛ ਰਹੇ ਸੀਗੇ ਤੁਹਾਨੂੰ। ਨਾਲੇ ਅਸੀਂ ਕਿਹੜਾ ਦੀਦੀ ਤੋਂ ਆਪ ਦੂਰ ਹੁੰਨੇ ਆ, ਅਸੀਂ ਤਾਂ ਆਪ ਚਾਹੁੰਦੇ ਆ ਜਦੋਂ ਜਵਾਕਾਂ ਦੇ ਵਿਆਹ ਹੋਣਗੇ ਅਸੀਂ ਆਪ ਮੂਹਰੇ ਲੱਗ ਕੇ ਸਾਰੇ ਕਾਰਜ ਪੂਰੇ ਕਰਾਂਗੇ। ਕਿਉਂ ਜੀ?
ਲੈ ਬਿਲਕੁਲ, ਇੱਕ ਤਾਂ ਭੈਣ ਆ ਮੇਰੀ, ਦੱਸ।
ਨਾਨਕ ਛੱਕ ਅਸੀਂ ਕਿਉਂ ਨਹੀਂ ਭਰਾਂਗੇ ਮੰਮੀ? ਮੈਂ ਤਾਂ ਵਿਆਹ ਤੇ ਮਹੀਨਾ ਪਹਿਲਾਂ ਵਗ ਜਾਂਗੀ।
ਐ ਐ ਤਾਂ ਪੁੱਤ ਤੂੰ ਸਿਆਣੀ ਆ, ਹੈਂ, ਕਹਿੰਦੇ ਜੈਸਾ ਵਰਤੇ ਬਾਪ ਘਰ ਉਸਾ ਵਰਤੇ ਆਪ ਘਰ, ਹੈਂ। ਐ ਤਾਂ ਇੰਨਾ ਕੁ ਤਾਂ ਹੁਣ ਪੁੱਤ ਤੂੰ ਆਪ ਹੀ ਜਾਣੋ ਜਾਣਾਗੀ, ਹੈਨਾ।
ਅ, ਹਾਂਜੀ ਮੰਮੀ, ਅ, ਚਲੋ ਅ, ਚਾਹ ਧਰਦਾ ਫਿਰ ਮੈਂ ਘੁੱਟ ਕੁ।
ਹਾਂ, ਧਰ ਦੇ, ਧਰ ਦੇ, ਧਰ ਦੇ ਪੁੱਤ।
ਫਿਰ ਮੰਮੀ ਇਹ ਦੱਸ, ਜਿਵੇਂ ਲਾ ਲੈ ਜੇ ਮੈਂ ਹਿੱਸਾ ਨਾ ਦੇਣਾ ਹੋਵੇ, ਫਿਰ ਭੈਣਾਂ ਧੱਕੇ ਨਾਲ ਲੈ ਲੇਗੀ ਮੇਰੇ ਤੋਂ ਹਿੱਸਾ?
ਹਾਂ। ਹਾਂ। ਪੁੱਤ, ਫੇਰ ਤਾਂ ਹੁਣ ਜਿੰਨਾ ਹੁਣ ਉਹ ਵੀ ਇਹ ਘਰ 'ਚ ਜੰਮੀ ਹੈ, ਤੂੰ ਵੀ ਜੰਮਿਆ ਗਾ ਹੈ।
ਫਿਰ ਐ ਤਾਂ ਬੇਬੇ ਸਾਰਾ ਕੁਝ ਅਸੀਂ ਕਰਦੇ ਆ ਤੇਰਾ।
ਕਰਦੇ ਤਾਂ ਸਾਰੇ ਹੀ ਹੁੰਦੇ ਨੇ ਪੁੱਤ, ਫੇਰ ਵੀ ਧੀ ਭੈਣ ਨੂੰ ਆਸ ਤਾਂ ਹੁੰਦੀ ਓ ਹੈਗੀ, ਜੰਮਣ ਭਾਉ ਨੂੰ ਕਿਹਨੂੰ ਨਹੀਂ ਹੁੰਦਾ।
ਚਲੋ ਛੱਡੋ ਜੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ।
ਨਹੀਂ ਗੱਲਾਂ ਨਹੀਂ, ਵੈਸੇ ਗੱਲ ਹੈ, ਪਤਾ ਕੀ ਗੱਲ ਹੈ, ਜਿਹੜੀ ਗੱਲ ਨਾ ਜਿੰਦੇ ਜੀ ਹੋ ਜੇ ਉਹ ਗੱਲ ਅਲੱਗ ਹੁੰਦੀ ਹੈ।
ਆ ਆ ਜਾਓ, ਮੈਂ ਤੁਹਾਨੂੰ ਚਾਹ ਬਣਾ ਕੇ ਦੇਣੀ ਆ।
ਚੱਲ ਛੱਡੋ ਯਾਰ, ਚੱਲ ਠੀਕ ਹੈ।
ਚਲੋ ਮੰਮੀ, ਮੈਂ ਤੁਹਾਨੂੰ ਚਾਹ ਬਣਾ ਕੇ ਦੇਣੀ ਆ, ਤੁਸੀਂ ਘੁੱਟ ਦੁੱਧ ਪੀ ਲਿਓ ਜੀ।